ਫੀਡ ਦੀ ਗੱਲ ਕਰੀਏ, ਜਿਹੜਾ ਹੈਗਾ ਬਾਈ ਆਪਣੇ ਮੁਰਗੀਆਂ ਤੇ ਮੁਰਗੇ ਦੋਨਾਂ ਨੂੰ ਸੇਮ ਖੁਰਾਕ ਪਾਉਂਦਾ ਬਾਈ। ਨੇੜੇ ਆ ਕੇ ਚੈੱਕ ਕਰਵਾ ਦੇ, ਸੈਟਅਪ ਪੂਰਾ ਬਾਈ ਦਾ ਜਿਹੜਾ ਹੈਗਾ ਕੀਤਾ। ਉੱਪਰ ਬਾਈ ਚੈੱਕ ਕਰਵਾ ਦੇ, ਫੁਹਾਰੇ ਲੱਗੇ ਹੋਏ ਆ। ਨੀਚੇ ਜਿਹੜਾ ਹੈਗਾ ਵੀ ਉੱਪਰ ਤਾਂ ਮੱਕੀ ਦੀਆਂ ਟਰੇਆਂ ਜਿਹੜੀਆਂ ਹੈਗੀਆਂ ਲੱਗੀਆਂ ਪਈਆਂ ਤੇ ਨੀਚੇ ਕਣਕ ਦੀਆਂ ਟਰੇਆਂ। ਇਹ ਜਦੋਂ ਬਾਈ ਕਹਿੰਦਾ ਵੀ ਢੰਗੂਰ ਮਾਰ ਆਉਂਦੀਆਂ 10 ਦਿਨਾਂ 'ਚ ਵੀ ਪੂਰੀਆਂ, ਕਿ ਵੀ ਜੇ ਕਿਸੇ ਨੇ ਜ਼ਿਆਦੇ ਨਗ ਲੈਣੇ ਆ, ਡਿਲੀਵਰੀ 20 ਕਿਲੋਮੀਟਰ ਤੱਕ ਹੋ ਜਾਊਗੀ।
ਹੂੰ।
ਤੇ ਉਸ ਤੋਂ ਬਾਅਦ ਮੰਨ ਲਾ ਵੀ ਜੇ ਕਿਸੇ ਨੇ ਜ਼ਿਆਦੇ ਨਗ ਲੈਣੇ ਆ ਤਾਂ ਉਹਦੇ ਚੋਂ ਬਾਈ ਰੇਟ ਵੀ ਮੰਨ ਲਾ ਵੀ ਉੱਪਰ ਨੀਚੇ ਕਰ ਲੂਗਾ, ਕਿਲੋ ਦੇ ਹਿਸਾਬ ਨਾਲ ਵੀ ਮਿਲ ਜਾਣੇ ਆ। ਆਪਾਂ ਦਿਖਾਈਆਂ ਪਹਿਲਾਂ ਵੀਡੀਓ ਦੇ ਵਿੱਚ, ਉਹ ਆਂਡੇ ਦਿੰਦੀਆਂ ਬਾਈ?
ਉਹ ਦਿੰਦੀਆਂ।
ਉਹ ਦਿੰਦੀਆਂ, ਇਹ ਤਿਆਰ ਹੋਈ ਜਾਂਦੀਆਂ।
ਹਾਂ ਹਾਂ।
ਇਹ ਬਾਈ ਮੰਨ ਲਾ ਵੀ ਇਹਨਾਂ ਦੇ ਵਿੱਚੋਂ ਹਜੇ ਲਾਉਣ ਲੱਗ ਗਈਆਂ ਕਿ ਵੀ ਨਹੀਂ?
ਨਹੀਂ, ਹਜੇ 10 ਤੋਂ 15 ਦਿਨ ਲੈਣਗੀਆਂ ਹਜੇ।
ਅੱਛਾ, 10 ਤੋਂ 15 ਦਿਨ ਲੈਣਗੀਆਂ।
ਹਾਂ।
ਠੀਕ ਆ ਬਾਈ। ਤੇ ਜਿਹੜੇ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਪੇਜ ਤੇ YouTube channel ਦੇ ਉੱਪਰ। ਤਾਂ ਮਿੱਤਰੋ, ਅੱਜ ਆਪਾਂ ਪਹੁੰਚੇ ਆ ਪਿੰਡ ਢੈਪੀ, ਜਿਹੜਾ ਕਿ ਬਿਲਕੁਲ ਕੋਟਕਪੂਰਾ ਦੇ ਜਿਹੜਾ ਕਿ ਬਿਲਕੁਲ ਨਜ਼ਦੀਕ ਆ। ਇੱਥੇ ਬਾਈ ਦਾ ਜਿਹੜਾ ਹੈਗਾ ਚੈੱਕ ਕਰਵਾ ਦੇ, ਬਾਈ ਦਾ ਫਾਰਮ ਆ, ਬਹੁਤ ਜ਼ਿਆਦਾ ਮੰਨ ਲਾ ਵੀ ਕੰਮ ਆ ਬਾਈ ਦਾ। ਮੁਰਗੇ, ਮੁਰਗੀਆਂ ਤੇ ਬਾਈ ਕੋਲੇ ਆਂਡਿਆਂ ਵਾਸਤੇ ਮੰਨ ਲਾ ਆਂਡੇ ਵੀ ਸੇਲ ਆ। ਤੇ ਜੇ ਕੋਈ ਮੰਨ ਲਾ ਵੀ ਬੰਦੇ ਨੇ ਮੁਰਗਾ ਜਾਂ ਖਰੀਦਣਾ, ਉਹ ਵੀ ਬਾਈ ਦੇ ਕੋਲ ਸਾਰੀ ਵੈਰਾਈਟੀ ਮੰਨ ਲਾ ਮਿਲ ਜਾਂਦੀ ਆ। ਹਾਂਜੀ ਬਾਈ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ। ਠੀਕ ਠੀਕ ਆ ਜੀ, ਬਹੁਤ ਵਧੀਆ ਜੀ।
ਹੋਰ ਬਾਈ ਠੀਕ ਆ? ਤੇ ਇਹ ਬਾਈ ਮੰਨ ਲਾ ਵੀ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲੇ ਕੀ ਸੇਲ ਆ?
ਇੱਕ ਤਾਂ ਬਈ ਆਪਣੇ ਕੋਲ ਆਂਡੇ ਸੇਲ ਆ ਦੇਸੀ ਮੁਰਗੀਆਂ ਦੇ।
ਅੱਛਾ, ਦੇਸੀ ਆਂਡੇ ਆਪਾਂ ਸੇਲ ਕਰਦੇ ਆ।
ਹਾਂ।
ਠੀਕ ਆ ਬਾਈ। ਤੇ ਆਪਣੇ ਕੋਲੇ ਵੀ ਡੇਲੀ ਦੇ ਕਿੰਨੇ ਕੁ ਆਂਡੇ ਹੋ ਜਾਂਦੇ ਆ?
ਆਪਣੇ ਕੋਲ ਬਈ ਹੁੰਦੀਆਂ 7 ਕਟਰੀਆਂ, 8 ਹੋ ਜਾਂਦੀਆਂ, 7 8 ਹੋਣਾ।
7-8 ਟਰੇਆਂ ਵੀ ਕਹਿਣ ਤੋਂ ਭਾਵ ਹੋ ਜਾਂਦੀਆਂ।
ਹਾਂ ਹਾਂ
ਜੇ ਕੋਈ ਬਾਈ ਨੇ ਬਾਈ ਮੰਨ ਲਾ ਇਕੱਠੇ ਕੋਈ 20 ਟਰੇਆਂ ਜਾਂ ਵੀ 15-10 ਟਰੇਆਂ ਇਕੱਠੀਆਂ ਲੈਣੀਆਂ ਹੁਣ, ਉਹ ਵੀ ਬਾਈ ਵੀ ਆਪਾਂ ਮੰਨ ਲਾ ਦੇ ਦਿਆਂਗੇ।
ਹਾਂ ਹਾਂ, ਦੇ ਦਿਆਂਗੇ।
ਠੀਕ ਆ ਬਾਈ। ਤੇ ਆਂਡਿਆਂ ਦਾ ਮਾੜਾ ਜਿਹਾ ਵੀ ਰੇਟ ਆਪਾਂ ਦੱਸ ਸਕਦੇ ਹਾਂ ਕਿ ਫੋਨ ਤੇ ਕਰ ਲਾਂਗੇ?
ਉਹ ਫੋਨ ਤੇ ਕਰਾਂਗੇ।
ਆਂਡਿਆਂ ਦਾ ਜਿਹੜਾ ਹੈਗਾ ਰੇਟ ਆ ਬਾਈ, ਟਰੇ ਦਾ, ਇੱਕ ਟਰੇ ਦਾ ਰੇਟ ਵੀ ਫੋਨ ਤੇ ਹੋ ਜਾਊਗਾ। ਜੇ ਕਿਸੇ ਬਾਈ ਨੇ 10 ਟਰੇਆਂ ਲੈਣੀਆਂ ਜਾਂ ਉਦੋਂ ਜ਼ਿਆਦਾ ਲੈਣੀਆਂ ਤਾਂ ਉਹਨਾਂ ਦਾ ਵੀ ਜਿਹੜਾ ਹੈਗਾ ਰੇਟ ਆ ਫੋਨ ਤੇ ਹੋ ਜਾਊਗਾ। ਡੇਲੀ ਦੀਆਂ ਦੋ ਮੰਨ ਲਾ ਕਿੰਨੀਆਂ ਟਰੇਆਂ ਹੋ ਜਾਂਦੀਆਂ?
8 ਹੋ ਜਾਂਦੀਆਂ।
ਡੇਲੀ ਦੀਆਂ 8 ਟਰੇਆਂ ਹੋ ਜਾਂਦੀਆਂ। ਉਸ ਹਿਸਾਬ ਦੇ ਨਾਲ ਤੁਸੀਂ ਬਾਈ ਦੇ ਨਾਲ ਜਿਹੜਾ ਹੈਗਾ ਗੱਲਬਾਤ ਕਰ ਸਕਦੇ ਆ। ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਪਰ ਛੱਡ ਦਿਆਂਗੇ। ਤੇ ਜਿਹੜੇ ਬਾਈ ਆਪਾਂ ਮੁਰਗੇ ਸੇਲ ਕਰਨੇ ਆ, ਕਿਹੜੀ ਸਾਈਡ ਆ?
ਉਹ ਆ
ਇੱਧਰ ਬਾਈ ਮਾੜਾ ਜਿਹਾ ਨਿਗਾਹ ਮਰਾ ਦੇ,
ਬਾਹਰ ਲੰਘ ਗਿਆ ਨਾ।
ਚੈੱਕ ਕਰਵਾ ਦੇ ਬਾਈ ਕੈਮਰਾ ਮਾਰ ਕੇ। ਬਾਈ ਦਾ ਜਿਹੜਾ ਹੈਗਾ ਬਹੁਤ ਹੀ ਮੰਨ ਲਓ ਵੀ ਪੂਰਾ ਉੱਚੇ ਪੱਧਰ ਤੇ ਕੰਮ ਆ ਬਾਈ ਦਾ। ਇੱਧਰ ਵੀ ਚੈੱਕ ਕਰਵਾ ਦੇ, ਜਿਹੜੀਆਂ ਆਪਣਾ ਵੀ ਆਂਡਿਆਂ ਵਾਲੀਆਂ ਆਹ ਮੁਰਗੀਆਂ ਹਜੇ ਤਿਆਰ ਹੋਈ ਜਾਂਦੀਆਂ, ਤੇ ਜਿਹੜੀਆਂ ਉਧਰ ਤੁਹਾਨੂੰ ਆਪਾਂ ਦਿਖਾਈਆਂ ਪਹਿਲਾਂ ਵੀਡੀਓ ਦੇ ਵਿੱਚ, ਉਹ ਆਂਡੇ ਦਿੰਦੀਆਂ ਬਾਈ?
ਉਹ ਦਿੰਦੀਆਂ।
ਉਹ ਦਿੰਦੀਆਂ, ਇਹ ਤਿਆਰ ਹੋਈ ਜਾਂਦੀਆਂ।
ਹਾਂ ਹਾਂ।
ਇਹ ਬਾਈ ਮੰਨ ਲਾ ਵੀ ਇਹਨਾਂ ਦੇ ਵਿੱਚੋਂ ਹਜੇ ਲਾਉਣ ਲੱਗ ਗਈਆਂ ਕਿ ਵੀ ਨਹੀਂ?
ਨਹੀਂ, ਹਜੇ 10 ਤੋਂ 15 ਦਿਨ ਲੈਣਗੀਆਂ ਹਜੇ।
ਅੱਛਾ, 10 ਤੋਂ 15 ਦਿਨ ਲੈਣਗੀਆਂ।
ਹਾਂ।
ਠੀਕ ਆ ਬਾਈ। ਤੇ ਜਿਹੜੇ ਆਪਾਂ ਬਾਈ ਮੁਰਗੇ ਸੇਲ ਕਰਨੇ ਆ, ਆਹ ਵਾਲੇ ਮੁਰਗੇ ਆ।
ਇਹ ਮੁਰਗੇ ਸੇਲ ਕਰਨੇ ਆ।
ਠੀਕ ਆ, ਇਹ ਮੁਰਗੇ ਸੇਲ ਕਰਨੇ ਆ। ਤੇ ਇਹ ਜੇ ਬਾਈ ਆਪਾਂ ਗੱਲ ਕਰੀਏ, ਇੱਕ ਮੁਰਗੇ ਦੇ ਵਿੱਚ ਕਿੰਨਾ ਕੁ ਵਜਨ ਹੋ ਜਾਊਗਾ?
ਇਹ ਯਾਰ 3 ਤੋਂ 3.5 ਕਿਲੋ ਇੱਕ ਦਾ weight ਹੈਗਾ।
ਤੇ ਇੱਕ ਦਾ weight ਆ 3 ਤੋਂ 3.5 ਕਿਲੋ ਆ।
ਹਾਂ ਹਾਂ,
ਠੀਕ ਆ ਬਾਈ। ਤੇ ਇਹ ਜੇ ਆਪਾਂ ਗੱਲ ਕਰੀਏ ਬਾਈ, ਮੰਨ ਲਾ ਆਪਣਾ ਕਿਲੋ ਦੇ ਹਿਸਾਬ ਨਾਲ ਸੇਲ ਕਰਨਾ ਕਿ ਵੀ ਪੀਸ ਦਾ ਪੀਸ ਹੀ ਵੇਚਣਾ?
ਨਹੀਂ, ਕਿਲੋ ਦੇ ਹਿਸਾਬ ਨਾਲ।
ਅੱਛਾ, ਮੁਰਗਾ ਤੁਸੀਂ ਚੈੱਕ ਕਰ ਸਕਦੇ ਹੋ, ਚੈੱਕ ਕਰਵਾ ਦੇ ਬਾਈ ਨੇੜੇ ਆ ਕੇ। ਮੁਰਗਾ ਪੂਰਾ ਜਿਹੜਾ ਹੈਗਾ ਵਜਨਦਾਰ ਆ। ਬਾਕੀ ਤੁਸੀਂ ਬਾਈ ਦਾ ਆਪਾਂ ਨੰਬਰ ਛੱਡਾਂਗੇ ਸਕਰੀਨ 'ਚ। ਇਹ ਬਾਈ ਪੀਸ ਦੇ ਹਿਸਾਬ ਨਾਲ ਤੇ ਆਪਣਾ ਕਿਲੋ ਦੇ ਹਿਸਾਬ ਨਾਲ ਵੀ ਦੇ ਦਿਓਗੇ?
ਹਾਂ,
ਤੇ ਜੇ ਬਾਈ ਕਿਸੇ ਨੇ ਮੰਨ ਲਾ ਵੀ ਇਕੱਠੇ 20 ਪੀਸ ਜਾਂ ਕੋਈ 15 ਪੀਸ ਜਾਂ ਕੋਈ ਮੰਨ ਲਾ ਵੀ ਜ਼ਿਆਦੇ ਬਾਈ ਨੇ ਖਰੀਦਣੇ ਆ, ਤੇ ਡਿਲੀਵਰੀ ਮੰਨ ਲਾ ਵੀ ਕਿੱਥੋਂ ਤੱਕ ਤੁਸੀਂ ਕਰ ਸਕਦੇ ਆ?
ਉਹ ਬਾਈ 20 ਕਿਲੋਮੀਟਰ ਦੇ ਵਿੱਚ ਵਿੱਚ ਕਰ ਦਿਆਂਗੇ।
20 ਕਿਲੋਮੀਟਰ ਦੇ ਆਪਣੇ ਢੈਪੀ ਪਿੰਡ ਤੋਂ ਆਸੇ-ਪਾਸੇ ਘੇਰੇ 'ਚ, ਘੇਰੇ 'ਚ ਜਿਹੜਾ ਹੈਗਾ 20 ਕਿਲੋਮੀਟਰ ਤੱਕ ਬਾਈ ਕਹਿੰਦਾ ਵੀ ਡਿਲੀਵਰੀ ਵੀ ਆਪਾਂ ਕਰ ਦਿਆਂਗੇ।
ਹਾਂ ਹਾਂ, ਆਸੇ ਪਾਸੇ। ਹਾਂ
ਡਿਲੀਵਰੀ ਤਾਂ ਹੋਊਗੀ ਜੇ ਬਾਈ ਨਗ ਵੱਧ ਹੋਣਗੇ, ਹਨਾ?
ਹਾਂ ਹਾਂ,
ਜੇ ਨਗ ਵੱਧ ਹੋਣਗੇ ਡਿਲੀਵਰੀ ਵੀ ਹੋ ਜੂਗੀ। ਇੱਕ ਵਾਰੀ ਬਾਈ ਚੈੱਕ ਕਰਵਾ ਦੇ ਜਿਹੜਾ ਹੈਗਾ ਨਗ, ਜੇ ਕਿਸੇ ਨੇ ਕਿਲੋ ਦੇ ਹਿਸਾਬ ਨਾਲ ਲੈਣੇ ਆ ਤਾਂ ਵੀ ਮਿਲ ਜਾਣਗੇ, ਤੇ ਜੇ ਕਿਸੇ ਨੇ ਪੀਸਾਂ ਦੇ ਹਿਸਾਬ ਨਾਲ ਲੈਣੇ ਆ ਤਾਂ ਵੀ ਮਿਲ ਜਾਣਗੇ। ਤੇ ਦੇਸੀ ਆਂਡੇ ਬਾਈ ਕੋਲੇ ਮਿਲਦੇ ਆ, ਬਹੁਤ ਤਕੜਾ ਬਾਈ ਦਾ ਫਾਰਮ ਆ। ਤੇ ਇਹ ਬਾਈ ਜੇ ਆਪਾਂ ਗੱਲ ਕਰੀਏ, ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦੇ ਨੂੰ ਬਾਈ?
4 ਸਾਲ ਹੋ ਗਏ ਬਾਈ ਸਾਨੂੰ ਇੱਥੇ।
4 ਸਾਲ ਹੋ ਗਏ।
ਹਾਂ
4 ਸਾਲ ਹੋ ਗਏ ਬਾਈ ਨੂੰ ਇਸ ਲਾਈਨ ਦੇ ਵਿੱਚ। ਤੇ ਇੱਕ ਆਪਾਂ ਗੱਲ ਕਰਨੀ ਸੀ ਮਿੱਤਰੋ, ਬਾਈ ਦੇ ਕੋਲੇ ਨਾ ਦੋ ਡੌਗ ਸੇਲ ਆ।
ਹਾਂ, ਕਲਚਰ ਪਾਵਾਂ
ਕਿਹੜੇ ਡੌਗ ਆ ਬਾਈ ਉਹ? ਕਲਚਰ ਪੌਮ ਡੌਗ ਆ ਦੋਨੇ ਬਾਈ, ਮੰਨ ਲਾ ਮੇਲ ਆ ਕਿ ਫੀਮੇਲ ਆ?
ਮੇਲ ਨਹੀਂ, ਫੀਮੇਲ ਆ।
ਫੀਮੇਲ ਆ ਦੋਨੇ, ਦੋਨੇ ਫੀਮੇਲ ਡੌਗ ਆ, ਕਲਚਰ ਪੌਮ ਦੇ ਵਿੱਚ ਆ।
ਹੂੰ ਹੂੰ
ਤੇ ਕਿੰਨੀ ਕਿੰਨੀ ਉਮਰ ਦੇ ਹੋਣਗੇ ਬਾਈ?
ਉਹ ਹੈਗੇ ਆ 3.25 ਮਹੀਨਿਆਂ ਦਾ।
ਇੱਕ 3.25 ਮਹੀਨਿਆਂ ਦਾ, ਦੂਜਾ ਇੱਕੋ ਹੀ ਆ।
ਹਾਂ, ਬਸ ਉਹ ਇੱਕੋ ਹੀ ਆ ਚੀਜ਼ ਉਹ। ਹਾਂ,
3.25 3 ਮਹੀਨਿਆਂ ਦੇ ਦੋਵੇਂ ਕਲਚਰ ਪੌਮ ਨਸਲ ਦੇ ਵਿੱਚ ਆ। ਤੇ ਵੀਡੀਓ ਜਿਹੜੀ ਹੈਗੀ ਆ ਆਪਾਂ ਵਿੱਚ ਉਹਨਾਂ ਦੀ ਚਲਾ ਦਿਆਂਗੇ। ਉਹ ਥੋੜਾ ਜਿਹਾ ਬਾਈ ਦਾ ਘਰ ਇਦੋਂ ਪਾਸੇ ਆ ਮਾੜਾ ਜਿਹਾ, ਉਹ ਘਰੇ ਆ ਬਾਈ ਦੇ ਕੋਲੇ, ਉਹ ਵੀ ਸੇਲ ਆ। ਤੇ ਨੰਬਰ ਆਪਾਂ ਮਾੜਾ ਜਿਹਾ ਬਾਈ ਨੰਬਰ ਬੋਲ ਦਿਓ ਇੱਕ।
ਨੰਬਰ ਹੈਗਾ ਬਾਈ 9478813805।
9478813805। ਤੇ ਲੋਕੇਸ਼ਨ ਵੀ ਦੱਸ ਦਿਓ ਬਾਈ ਆਪਣੀ ਕੀ ਹੈ।
ਲੋਕੇਸ਼ਨ ਹੈਗੀ ਆ ਬਾਈ ਕੋਟਕਪੂਰੇ ਤੋਂ ਆਪਾਂ ਜਦੋਂ ਆਉਣੇ ਆ, ਠੀਕ ਆ, ਤੇ ਜਦੋਂ ਪਿੰਡ ਵੜਦੇ ਆ ਪਹਿਲਾ ਹੀ ਘਰ ਆ।
ਹਾਂਜੀ, ਪਹਿਲਾ ਘਰ ਆ ਜਦੋਂ ਕੋਟਕਪੂਰੇ ਤੋਂ ਆਉਣੇ ਆ, ਪਿੰਡ ਢੈਪੀ ਆ ਤੇ ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈ ਜਾਂਦਾ?
ਹਾਂ ਹਾਂ, ਵੀ ਹਾਂ, ਫਰੀਦਕੋਟ ਲੱਗਦਾ।
ਫਰੀਦਕੋਟ ਜ਼ਿਲ੍ਹਾ ਲੱਗਦਾ ਤੇ ਕੋਟਕਪੂਰਾ ਦੇ ਬਿਲਕੁਲ ਨਜ਼ਦੀਕ ਆ।
ਹਾਂ
ਤੇ ਆਸੇ-ਪਾਸੇ ਆਪਣਾ ਜਿਹੜਾ ਹੈਗਾ ਹਰੀਨੋ ਪਿੰਡ ਆ, ਤੇ ਹਰੀਨੋ ਵਾਲੇ ਰੋਡ ਤੋਂ ਵੀ ਜਿਹੜਾ ਹੈਗਾ 5-4 ਕਿਲੋਮੀਟਰ ਸਾਈਡ ਤੇ ਜਿਹੜਾ ਹੈਗਾ ਪਿੰਡ ਆ। ਬਹੁਤ ਹੀ ਵਧੀਆ ਤੇ ਸਾਫ ਸੁਥਰਾ ਕੰਮ ਕਰਦਾ ਬਾਈ, ਕੋਈ ਇਦਾਂ ਦੀ ਗੱਲ ਨਹੀਂ ਗੀ। ਤੇ ਆਂਡੇ ਬਾਈ ਕੋਲੋਂ ਮਿਲ ਜਾਂਦੇ ਆ, ਤੁਸੀਂ ਗੱਲ ਕਰਕੇ ਨੰਬਰ ਆਪਾਂ ਛੱਡ ਦਿੰਨੇ ਆ ਬਾਈ ਦਾ। ਆਂਡੇ ਜਿੰਨੇ ਵੀ ਖਰੀਦਣੇ ਹੋਣ ਜਿਹੜਾ ਹੈਗਾ ਮਿੱਤਰੋ, ਆਂਡੇ ਵੀ ਬਾਈ ਦੇ ਕੋਲੋਂ ਜਿਹੜਾ ਹੈਗਾ ਵੀ ਜੇ ਤੁਸੀਂ ਵੱਧ ਟਰੇਆਂ ਲੈਣੀਆਂ ਵੱਧ ਵੀ ਖਰੀਦ ਸਕਦੇ ਹੋ, ਉਹ ਜੇ ਹਿਸਾਬ ਨਾਲ ਬਾਈ ਰੇਟ ਲੱਗ ਜੂ।
ਹਾਂ, ਉਹ ਦੇ ਹਿਸਾਬ ਨਾਲ ਕਰ ਲਾਂਗੇ ਰੇਟ।
ਵੀ ਜਿੰਨੀਆਂ ਕਿਸੇ ਨੇ ਵੱਧ ਲੈਣੀਆਂ ਉਹ ਜਿਹਾ ਰੇਟ ਲੱਗ ਜੂਗਾ, ਜਿੰਨੀਆਂ ਕਿਸੇ ਨੇ ਘੱਟ ਲੈਣੀਆਂ ਉਹ ਜਿਹਾ ਰੇਟ ਲੱਗ।
ਹਾਂ ਹਾਂ ਹਾਂ
ਮੁਰਗਿਆਂ ਦੇ ਵਿੱਚ ਵੀ ਬਾਈ ਐਂ ਹੋ ਸਕਦਾ ਵੀ ਜੇ ਕਿਸੇ ਨੇ ਜ਼ਿਆਦਾ ਲੈਣੇ ਆ ਰੇਟ ਦਾ ਕੋਈ ਉੱਪਰ ਨੀਚੇ।
ਹਾਂ, ਉਹ ਕਰ ਦਾਂਗੇ। ਹਾਂ, ਉਹ ਕਰ ਦਾਂਗੇ, ਕੋਈ ਗੱਲ ਨੀ।
ਜੇ ਮੁਰਗਿਆਂ ਦੇ ਵਿੱਚ ਵੀ ਚੈੱਕ ਕਰਵਾ ਦੇ ਬਾਈ, ਸਾਰੇ ਇੱਧਰ ਉੱਤੇ ਬੈਠੇ ਆ, ਹੂਟੇ ਲਈ ਜਾਂਦੇ ਮੌਜ ਨਾਲ। ਤੇ ਮੁਰਗਿਆਂ ਦੇ ਵਿੱਚ ਵੀ ਜਿਹੜਾ ਹੈਗਾ ਆਪਾਂ ਕਹਿ ਦਈਏ ਵੀ ਜੇ ਕਿਸੇ ਨੇ ਜ਼ਿਆਦਾ ਨਗ ਲੈਣੇ ਆ, ਡਿਲੀਵਰੀ 20 ਕਿਲੋਮੀਟਰ ਤੱਕ ਹੋ ਜਾਊਗੀ।
ਤੇ ਉਸ ਤੋਂ ਬਾਅਦ ਮੰਨ ਲਾ ਵੀ ਜੇ ਕਿਸੇ ਨੇ ਜ਼ਿਆਦੇ ਨਗ ਲੈਣੇ ਆ ਤਾਂ ਉਹਦੇ ਚੋਂ ਬਾਈ ਰੇਟ ਵੀ ਮੰਨ ਲਾ ਵੀ ਉੱਪਰ ਨੀਚੇ ਕਰ ਲੂਗਾ। ਕਿਲੋ ਦੇ ਹਿਸਾਬ ਨਾਲ ਵੀ ਮਿਲ ਜਾਣੇ ਆ ਤੇ ਪੀਸ ਦੇ ਹਿਸਾਬ ਨਾਲ ਵੀ ਮਿਲ ਜਾਣੇ ਆ। ਤੇ ਨੰਬਰ ਆਪਾਂ ਬਾਈ ਦਾ ਸਕਰੀਨ ਤੇ ਛੱਡ ਦਿੰਨੇ ਆ ਤੇ ਕਰ ਲਓ ਬਾਈ ਦੇ ਨਾਲ ਸੰਪਰਕ ਮਿੱਤਰੋ। ਤੇ ਪਿੰਡ ਹੈਗਾ ਬਾਈ ਦਾ ਢੈਪੀ, ਨੇੜੇ ਕੋਟਕਪੂਰਾ। ਧੰਨਵਾਦ ਸਾਰੇ ਦੋਸਤਾਂ ਮਿੱਤਰਾਂ ਦਾ, thank you.